ਪੰਜਾਬ ਦੇ ਵਿੱਚ ਪੈ ਰਹੀ ਬਾਰਿਸ਼ ਕਰਕੇ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਭਾਰੀ ਉਛਾਲ ਦੇਖਣ ਨੂੰ ਮਿਲਿਆ ਹੈ। ਜੇਕਰ ਬਾਹਰਲੇ ਸੂਬਿਆਂ ਦੀ ਗੱਲ ਕਰੀਏ, ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ, ਪੈ ਰਹੀ ਬਾਰਿਸ਼ ਹਿਮਾਚਲ ਦੀ ਗੱਲ ਕਰੀਏ, ਉੱਥੇ ਸਬਜ਼ੀਆਂ ਅ, ਦੇ ਰੇਟ ਜਿਹੜੇ ਆ, ਸਬਜ਼ੀਆਂ ਜਦੋਂ ਆਉਂਦੀਆਂ ਨੇ ਇੱਥੇ ਘੱਟ ਆਉਂਦੀਆਂ ਨੇ, ਜਿਸ ਕਰਕੇ ਸਬਜ਼ੀਆਂ ਰੇਟ ਵੱਧ ਜਾਂਦੇ ਨੇ। ਜਿਹੜੇ ਸਬਜ਼ ਅ, ਸਬਜ਼ੀ ਵਿਕਰੇਤਾ ਨੇ, ਜਿਹੜੇ ਸਬਜ਼ੀ ਵੇਚਦੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ, ਕਿੰਨੇ ਕੁ ਸਬਜ਼ੀਆਂ ਰੇਟ ਵਧੇ ਆ, ਕੀ ਫਰਕ ਪਿਆ?
ਅ, ਕਰੀਬ ਚਾਲੀ ਪੰਜਾਹ ਪਰਸੈਂਟ ਦਾ ਫਰਕ ਪੈ ਗਿਆ।
ਅੱਛਾ, ਕੀ ਮੰਨਦੇ ਹੋ, ਵਜ੍ਹਾ ਕੀ ਮੰਨਦੇ ਹੋ?
ਵਜ੍ਹਾ ਬਰਸਾਤ ਦਾ, ਇੱਕ ਪਹਾੜੀ ਏਰੀਆ ਤੋਂ ਆ ਰਹੀ ਆ, ਰਾਹ ਖੁੱਲ੍ਹੇ ਨਹੀਂ ਹੁੰਦੇ, ਸਬਜ਼ੀ ਪੂਰੀ ਪਹੁੰਚ ਨਹੀਂ ਰਹੀ। ਉਹਦੇ ਕਰਕੇ
ਅੱਛਾ, ਕੀ ਕੀ ਰੇਟ ਹੈਗੇ ਨੇ ਕੁਛ ਮੰਨਦੇ ਹੋ? ਮਹੱਲਿਆਂ ਦਾ ਤੇ ਮੰਡੀ ਦਾ ਕੀ ਰੇਟ ਹੈ?
ਮਹੱਲਿਆਂ ਦਾ ਮੰਡੀ ਦਾ ਕਾਫੀ ਫਰਕ ਪੈ ਜਾਂਦਾ, ਕਿਉਂਕਿ ਸਾਡੇ ਕੋਲ ਜਿਹੜੇ ਆਉਂਦੇ ਲੋਕੀ ਮਹੱਲਿਆਂ ਵਾਲੇ, ਉਹ ਕਹਿੰਦੇ ਉੱਥੇ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ। ਘੱਟੋ ਘੱਟ ਤੀਹ ਚਾਲੀ ਰੁਪਏ ਦਾ ਫਰਕ ਪੈ ਜਾਂਦਾ। ਅਤੇ ਇੱਥੇ ਜਿੱਦਾਂ ਹੁਣ ਮਟਰ ਆ ਇੱਕ ਸੌ ਵੀਹ ਆ, ਤੋ ਤੋਰੀ ਆ ਜਿਹੜੀ ਉਹ ਵੀ ਸੱਤਰ ਅੱਸੀ ਰੁਪਏ ਵਿਕਣ ਦੀ ਆ, ਉਹ ਮਹੱਲਿਆਂ 'ਚ ਫਿਰ ਦੂਣੇ ਰੇਟ 'ਤੇ ਕਰ ਦਿੰਦੇ ਜਾ ਕੇ। ਹਾਂਜੀ,
ਟਮਾਟਰ ਵੀ ਦੱਸਿਆ ਤਿੰਨ ਸੌ ਵਾਲਾ ਕਰੇਟ ਅੱਠ ਸੌ।
ਅੱਠ ਸੌ ਦਾ ਉਹ ਅੱਠ ਸੌ, ਨੌ ਸੌ, ਹਜ਼ਾਰ ਤੱਕ ਵੀ ਵਿਕ ਜਾਂਦਾ।
ਸ਼ਿਮਲਾ ਮਿਰਚ
ਹਾਂਜੀ, ਸ਼ਿਮਲਾ ਮਿਰਚ ਹੈਗੀ ਆ ਜੀ, ਇਹ ਇਸ ਟਾਈਮ ਨੱਬੇ ਰੁਪਈਏ, ਸੌ ਰੁਪਏ।
ਪਹਿਲਾਂ ਕੀ ਰੇਟ ਸੀ?
ਪਹਿਲੋਂ ਇਹੋ ਹੀ ਚਾਲੀ ਪੰਜਾਹ ਸੱਠ ਇੱਥੇ ਵੀ ਚੱਲਦੀ, ਚਾਲੀ ਪੰਜਾਹ ਪਰਸੈਂਟ ਦੇ ਵਿੱਚ ਇਹ ਕੋਈ ਪਤਾ
ਕਿੰਨੇ ਕੁ ਪਰਸੈਂਟ ਦਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ? ਤੇ ਮਹੱਲਿਆਂ 'ਚ ਜਦੋਂ ਜਾਂਦੀ ਉਦੋਂ ਕਿੰਨੇ ਕੁ ਪਰਸੈਂਟ ਹੋ ਜਾਂਦਾ?
ਉਦੋਂ ਅੱਧੋ ਅੱਧਾ ਹੋ ਜਾਂਦਾ
ਅੱਧੋ ਅੱਧਾ। ਕੀ ਲੱਗਦਾ ਸਿੱਧਾ ਸਿੱਧਾ ਜੇਬ ਤੇ ਅਸਰ ਆਮ ਜਨਤਾ ਦੀ?
ਪੂਰਾ ਜੀ।
ਹੂੰ
ਅਗਲੇ ਇੱਥੇ ਆਉਂਦੇ ਆ ਇੰਨੀ ਦੂਰੋਂ, ਦਸ ਦਸ ਵੀਹ ਵੀਹ ਕਿਲੋਮੀਟਰ ਤੋਂ ਆਉਂਦੇ ਆ।
ਆੜ੍ਹਤੀਆਂ ਨੂੰ ਕਿੰਨੀ ਕੁ ਪਰੇਸ਼ਾਨੀ ਆਈ ਹੈ?
ਆੜ੍ਹਤੀਆਂ ਨੂੰ ਮਾਲ ਜਿਹੜਾ ਖਰਾਬ ਹੋ ਜਾਂਦਾ, ਬਹੁਤ ਜ਼ਿਆਦਾ ਖਰਾਬ ਹੁੰਦਾ ਹੈ।
ਅੱਛਾ, ਹੁਣ ਬਰਸਾਤੀ ਮੌਸਮ ਆ, ਤੁਸੀਂ ਕਹਿੰਦੇ ਬਰਸਾਤਾਂ ਕਾਰਨ ਸਬਜ਼ੀਆਂ ਵੀ ਖਰਾਬ ਹੁੰਦੀਆਂ ਨੇ ਤੇ ਜੇਬ ਤੇ ਵੀ ਲੋਕਾਂ ਦੀ ਅਸਰ ਆ, ਇਹ ਫਿਰ ਸਾਰਾ ਖਰਚਾ ਮਤਲਬ ਤੁਹਾਡੇ ਤੇ ਵੀ ਅੱਗੋਂ ਫਿਰ ਲੋਕਾਂ ਤੇ।
ਦੇਖੋ ਜੀ, ਇੱਧਰ ਚੈਨ ਬਾਈ ਚੱਲੀ ਜਾਂਦਾ, ਕੁਛ ਉਹ ਉਹਨਾਂ ਕੋਲ ਖਰਾਬ ਹੋ ਜਾਂਦਾ, ਉਹ ਸਾਡੇ ਕੋਲ ਆ ਕੇ ਖਰਾਬ ਹੋ ਜਾਂਦਾ, ਇਹੋ ਕੰਮ ਚੱਲੀ ਜਾਂਦਾ।
ਮੇਰਾ ਨਾਮ ਵਿਸ਼ਾਲ।
ਵਿਸ਼ਾਲ ਜੀ, ਕੀ ਮੰਨਦੇ ਹੋ ਸਬਜ਼ੀਆਂ ਦੇ ਰੇਟ ਇੰਨੇ ਵੱਧ ਚੁੱਕੇ ਨੇ ਕਿ ਆਮ ਲੋਕਾਂ ਦੀ ਜੇਬ ਤੋਂ ਬਾਹਰ ਹੋ ਚੁੱਕੀਆਂ ਸਬਜ਼ੀਆਂ?
ਪਿੱਛੇ ਜਿਹੜੀ ਬਾੜ ਆ ਰਹੀ ਹੈ ਕੁੱਲੂ ਹਿਮਾਚਲ में, उस चक्कर में सारी सब्जियां तेज है, माल की शॉर्टेज हो रही है, ਰਸਤੇ ਬੰਦ ਹੋਏ ਪਏ ਹੈ। ਜਿਹੜੀ ਚੀਜ਼ ਇੱਥੇ ਸੌ ਰੁਪਏ ਕਿਲੋ ਹੈਗੀ, ਉਹ ਗਲੀਆਂ 'ਚ ਰੇੜੇ ਵਾਲੇ ਨੂੰ ਵੀ ਮਾਰਜਨ ਚਾਹੀਦਾ ਹੁੰਦਾ, ਕਿਉਂਕਿ ਲੇਡੀਜ਼ ਦਾ ਵੀ ਹੈਗਾ, ਮਾੜਾ ਧਨੀਆ ਪਾ ਦੇ, ਧਨੀਆ ਢਾਈ ਸੌ ਰੁਪਏ ਕਿਲੋ ਹੈ, ਕੋਈ ਫਰੀ ਤਾਂ ਆਉਂਦਾ ਨਹੀਂ।
ਹੁਣ ਕਿੰਨੇ ਕੁ ਪਰਸੈਂਟ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ?
ਵਾਧਾ ਹੁਣ ਸ- ਮਟਰ ਸੌ ਰੁਪਏ ਕਿਲੋ ਚੱਲ ਰਿਹਾ, ਗੋਭੀ ਅੱਸੀ ਰੁਪਏ ਕਿਲੋ ਹੈ, ਜੋ ਵੀ ਵੀਹ ਰੁਪਏ ਕਿਲੋ ਦੀ। ਬਾਕੀ ਸ਼ਿਮਲਾ ਮਿਰਚ ਵੀ ਸੌ ਰੁਪਏ ਕਿਲੋ ਚੱਲ ਰਹੀ ਹੈ।
ਲੋਕ ਆਉਂਦੇ ਨੇ, ਕਿੰਨ ਕਿੱਦਾਂ ਦੀ ਖਰੀਦਦਾਰੀ, ਕਿੰਨੀ ਕੁ ਪਰਸੈਂਟ ਪੈ ਫਰਕ ਪਿਆ?
ਦੇਖੋ, ਜਿਨ੍ਹਾਂ ਨੇ ਖਾਣਾ ਖਾ ਹੀ ਲੈਣਾ ਜੀ, ਉਹਨੂੰ ਕੋਈ ਰੇਟ ਨਾਲ ਕੋਈ ਫਰਕ ਨਹੀਂ ਹੁੰਦਾ। ਜਿਹੜੇ ਲੋ ਕਲਾਸ ਹੈਗੇ, ਉਹਨਾਂ ਨੂੰ ਥੋੜੀ ਦਿੱਕਤ ਆਉਂਦੀ ਹੈ ਲੈਣ ਨੂੰ।
ਕੀ ਨਾਮ ਹੈ ਤੁਹਾਡਾ?
ਸਾਗਰ ਵੀਰੇ।
ਸਾਗਰ ਜੀ, ਅ, ਰੇਟਾਂ ਤੇ ਕਿੰਨਾ ਕੁ ਅਸਰ ਆ? ਆਮ ਤੌਰ ਤੇ ਸਬਜ਼ੀਆਂ ਕਿੰਨਾ ਕੁ ਫਰਕ ਹੈ,
ਰੇਟ ਜਿਹੜੇ ਵਧੇ ਆ, ਕਾਰਨ ਕੀ ਆ ਸਭ ਤੋਂ ਵੱਡਾ?
ਵੀਰੇ ਕਾਰਨ ਵੀਰੇ, ਜਦੋਂ ਹਿਮਾਚਲ ਸੀਜ਼ਨ ਆਉਂਦਾ ਨਾ, ਰੇਟ ਵੱਧਦੇ ਹੀ ਵੱਧਦੇ ਹੈਗੇ।
ਕੀ ਕੀ ਰੇਟ?
ਜਿੱਦਾਂ ਪਹਿਲੇ ਮਿਰਚਾਂ ਸੀਗੀ ਵੀਹ ਰੁਪਏ ਕਿਲੋ, ਹੁਣ ਹੋ ਗਈ ਸੱਠ ਸੱਤਰ ਰੁਪਏ ਕਿਲੋ। ਗੋਭੀ ਸੀਗੀ ਵੀਹ ਤੀਹ ਰੁਪਏ, ਹੁਣ ਹੋ ਗਈ ਅੱਸੀ ਨੱਬੇ ਰੁਪਏ। ਟਮਾਟਰ ਸੀਗਾ ਵੀਹ ਰੁਪਏ, ਹੁਣ ਹੋ ਗਿਆ ਪੰਜਾਹ ਸੱਠ ਰੁਪਏ। ਜਦੋਂ ਦਾ ਹਿਮਾਚਲ ਸੀਜ਼ਨ ਆਉਂਦਾ ਨਾ, ਇਹ ਰੇਟਾਂ ਉੱਪਰ ਹੀ ਹੁੰਦੇ ਜਾ ਰਹੇ।
ਕੀ ਲੱਗਦਾ ਜਿਹੜੇ ਰੇਟ ਇੱਥੋਂ ਲਿਜਾਂਦੇ ਨੇ, ਫਿਰ ਅ, ਜਿਹੜੇ ਰੇਹੜੇ ਵਾਲੇ ਆ ਮਹੱਲਿਆਂ 'ਚ ਵੇਚਦੇ ਆ?
ਮਾਰਜਨ ਤਾਂ ਰੱਖਦੇ ਵੀਰੇ, ਉਹ ਦਸ ਰੁਪਏ ਕਿਲੋ ਮਰ ਜਾਂਦਾ ਹੁੰਦਾ ਹੀ ਹੁੰਦਾ ਆਰਾਮ ਨਾਲ।
ਹੁਣ ਤੁਸੀਂ ਜਿਵੇਂ ਸੌ ਰੁਪਏ ਦੀ ਮਟਰ ਦੀ ਗੱਲ ਕੀਤੀ, ਮਹੱਲਿਆਂ 'ਚ ਕੀ ਰੇਟ ਵਿਕਦਾ ਹੋਊਗਾ?
ਮਟਰ ਮਟਰ ਹੋਊਗਾ ਮੱਲੇ ਕੇ ਡੇਢ ਸੌ, ਇੱਕ ਸੌ ਚਾਲੀ ਤੱਕ ਘੱਟੋ ਘੱਟ ਹੋਊਗਾ ਹੋਊਗਾ ਵਧੀਆ ਮਟਰ।
ਕੀ ਜੇ ਜੇਬ ਤੇ ਅਸਰ ਆ?
ਅੱਛਾ, ਅ, ਗ- ਗੱਲ ਕਰੀਏ, ਕੀ ਵਜ੍ਹਾ ਕੀ ਮੰਨਦੇ ਹੋ?
ਵਜ੍ਹਾ ਵੀਰੇ, ਹਿਮਾ- ਹਿਮਾਚਲ ਸੀਜ਼ਨ ਹੈ ਨਾ ਜਿਹੜਾ, ਬਰਸਾਤੀ ਕਰਕੇ, ਇਹ ਬਰਸਾਤ ਕਰਕੇ ਸਾਰਾ ਕੰਮ ਖਰਾਬ ਹੁੰਦਾ ਹੈਗਾ।
ਸਿੱਧਾ ਸਿੱਧਾ ਲੋਕਾਂ ਦੀ ਜੇਬ ਤੇ ਅਸਰ।
ਹਾਂ, ਪੈਂਦਾ ਹੈ ਵੀਰੇ।
ਗ੍ਰਾਹਕੀ 'ਚ ਕਿੰਨਾ ਕੁ ਫਰਕ ਲੱਗਿਆ?
ਗਾਹਕ ਤੁਹਾਡੇ ਅੱਗੇ ਹੈ ਵੀਰੇ, ਦੇਖੋ ਕੈਮਰਾ ਘੁਮਾਓ, ਕੋਈ ਹੈਗਾ ਗਾਹਕ ਤੁਹਾਡੇ ਅੱਗੇ ਹੈਗਾ। ਜਦਕਿ ਇਸ ਟਾਈਮ ਤੱਕ ਅਸੀਂ ਵੀ ਵਿਹਲੇ ਹੋ ਜਾਂਦੇ ਸੀ ਪਹਿਲੇ।
ਹੁਣ ਆੜਤੀ ਆੜਤੀਏ ਵੀ ਪਰੇਸ਼ਾਨ।
ਆੜ ਦੀ ਸਾਰਾ ਮਾਲ ਬੱਚੇ ਮੈਂ ਸਾਰਾ ਟਮਾਟਰ ਵੀ, ਗੋਭੀ ਵੀ, ਬਹੁਤ ਪਰੇਸ਼ਾਨ, ਬਹੁਤ ਪਰੇਸ਼ਾਨ।
ਇਸ ਸੰਬੰਧੀ ਜਦ ਅਸੀਂ ਜਦ ਅਸੀਂ ਸਬਜ਼ੀ ਵਿਕਰੇਤਾ ਨਾਲ ਗੱਲਬਾਤ ਕੀਤੀ, ਜਿਹੜੇ ਸਬਜ਼ੀ ਵੇਚਦੇ, ਉਹਨਾਂ ਨੇ ਕਹਿਣਾ ਕਿ ਅ, ਬਾਹਰਲੇ ਜਿਹੜੇ ਸੂਬਿਆਂ ਦੇ ਵਿੱਚ, ਜੇਕਰ ਹਿਮਾਚਲ ਦੀ ਗੱਲ ਕਰੀਏ, ਜਦੋਂ ਬਾਰਿਸ਼ ਪੈਂਦੀ ਹੈ, ਬਾਰਿਸ਼ ਦਾ ਸੀਜ਼ਨ ਆਉਂਦਾ, ਉਦੋਂ ਸਬਜ਼ੀਆਂ ਨਹੀਂ ਪਹੁੰਚਦੀਆਂ, ਜਿਸ ਕਰਕੇ ਜਦੋਂ ਸਾਡੇ ਕੋਲ ਸਬਜ਼ੀਆਂ ਪਹੁੰਚਦੀਆਂ ਨੇ ਤੇ ਰੇਟ ਉੱਥੇ ਵੱਧ ਜਾਂਦੇ ਨੇ। ਵਧੇ ਹੋਏ ਰੇਟਾਂ ਕਰਕੇ ਅ, ਲੋਕਾਂ ਤੇ ਵੀ ਕਿਤੇ ਨਾ ਕਿਤੇ ਜੇਬ ਤੇ ਅਸਰ ਪੈਂਦਾ। ਜੇਕਰ ਗੱਲ ਕਰੀਏ ਸਬਜ਼ੀ, ਉਹਨਾਂ ਨੇ ਦੱਸਿਆ ਕਿ ਸਬਜ਼ੀ ਰੇਟਾਂ ਵਿੱਚ ਤਕਰੀਬਨ ਦੋ ਗੁਣਾ ਜਿਹੜੀਆਂ ਸਬਜ਼ੀਆਂ ਰੇਟ ਹੋ ਚੁੱਕੇ ਨੇ। ਹੁਣ ਵਧੇ ਹੋਏ ਸਬਜ਼ੀਆਂ ਰੇਟਾਂ ਦੇ ਕਰਕੇ ਜਿਹੜੇ ਜਿੱਥੇ ਲੋਕ ਜਦੋਂ ਸਬਜ਼ੀ ਮੈਦਾਨੀ ਇਲਾਕਿਆਂ ਵਿੱਚ ਜਦੋਂ ਲੋਕ ਸਬਜ਼ੀ ਖਰੀਦਦੇ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਤੇ ਵੀ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।